ਜੀ, ਮੈਂ ਸਭ ਤੋਂ ਪਹਿਲਾਂ ਤਾਂ ਆਮ ਆਦਮੀ ਪਾਰਟੀ ਹਾਈ ਕਮਾਂਡ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕਰਨਾ ਚਾਹੁੰਦਾ, ਭਗਵੰਤ ਮਾਨ ਜੀ ਪੰਜਾਬ ਮੁੱਖ ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਇੱਕ ਨਾਰਮਲ ਪਰਿਵਾਰ ਦੇ ਬੱਚੇ ਨੂੰ 2013-14 ਦੀ ਮਿਹਨਤ ਨੂੰ ਵੇਖਦਿਆਂ ਹੋਇਆਂ ਇੱਕ ਬੂਥ ਇੰਚਾਰਜ, ਸਭ ਤੋਂ ਪਹਿਲਾਂ ਮੈਂ ਜਦੋਂ ਕਦਮ ਰੱਖਿਆ ਆਮ ਆਦਮੀ ਪਾਰਟੀ ਦੇ ਵਿੱਚ, ਤਾਂ ਮੈਂ ਬੂਥ ਇੰਚਾਰਜ ਦੇ ਤੌਰ ਤੇ ਰੱਖਿਆ ਤੇ ਬੂਥ ਲੈਵਲ ਤੋਂ ਅੱਜ ਮੈਨੂੰ ਹਲਕਾ ਸੰਗਠਨ ਇੰਚਾਰਜ ਲਗਾਇਆ ਗਿਆ ਹੈ। ਔਰ ਇਸ ਤੋਂ ਪਹਿਲਾਂ ਵੀ ਆਮ ਆਦਮੀ ਪਾਰਟੀ ਨੇ, ਸੁਪਰੀਮੋ ਸਾਹਿਬ ਨੇ, ਮੌਜੂਦਾ ਸਰਕਾਰ ਨੇ ਅਲੱਗ-ਅਲੱਗ ਅਹੁਦਿਆਂ ਤੇ ਮਾਨ ਸਨਮਾਨ ਜਿਹੜਾ ਹੈਗਾ, ਇੱਜ਼ਤ ਜਿਹੜੀ ਹੈਗੀ ਆ, ਉਹ ਦਿੱਤੀ ਆ। ਤਾਂ ਮੈਂ ਸ਼ੁਕਰਗੁਜ਼ਾਰ ਹਾਂ ਆਪਦੇ ਸਾਰੇ ਯਾਰਾਂ ਦੋਸਤਾਂ ਦਾ, ਆਪਦੇ ਐਮਐਲਏ ਸਾਹਿਬਾਨਾਂ ਦਾ, ਸਰਦਾਰ ਨਰਿੰਦਰ ਸਿੰਘ ਭੁੱਲਰ ਜੀ, ਫੌਜਾ ਸਿੰਘ ਸਰਾਰੀ ਸਾਹਿਬ, ਰਜਨੀਸ਼ ਦਹੀਆ ਜੀ, ਨਰੇਸ਼ ਕਟਾਰੀਆ ਜੀ ਤੇ ਹੋਰ ਵੀ ਸਾਰੇ ਜਿੰਨੇ ਵੀ ਲੋਕ ਸਭਾ ਦੇ ਵਿੱਚ ਸਾਡੇ ਐਮਐਲਏ ਸਾਹਿਬ ਹੈਗੇ ਨੇ ਜਾਂ ਬਾਕੀ ਪੰਜਾਬ ਦੇ ਵਿੱਚ ਜੋ ਲੋਕ ਸਾਡੇ ਐਮਐਲਏ ਸਾਹਿਬ ਨੇ, ਸਾਰੇ ਸੰਗਠਨ ਨੇ, ਸਾਰੀ ਪਾਰਟੀ ਨੇ ਜੋ ਵੀ ਮੈਨੂੰ ਮਾਣ ਬਖਸ਼ਿਆ ਹੈ, ਤਾਂ ਮੈਂ ਉਹਦਾ ਦਿਲੋਂ ਧੰਨਵਾਦੀ ਹਾਂ ਔਰ ਸਾਰੀ ਜ਼ਿੰਦਗੀ ਇਸ ਚੀਜ਼ ਦਾ ਰਿਣੀ ਰਵਾਂਗਾ। ਦੇਖੋ, 2027 ਦਾ ਸਭ ਤੋਂ ਵੱਡਾ ਜਿਹੜਾ ਉਦਾਹਰਣ ਆ, ਉਹ 23 ਤਰੀਕ ਨੂੰ ਲੁਧਿਆਣਾ ਵੈਸਟ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਿਆ ਹੈ ਵੀ ਬਹੁਮਤ ਦੇ ਨਾਲ ਸੰਜੀਵ ਅਰੋੜਾ ਜੀ ਨੂੰ ਜਿਤਾਇਆ ਗਿਆ ਹੈ। ਤੇ ਇਹ ਉਸ ਚੀਜ਼ ਨੂੰ, ਉਸ ਇਲੈਕਸ਼ਨ ਨੂੰ ਅਸੀਂ ਇੱਕ ਸੈਮੀਫਾਈਨਲ ਦੇ ਤੌਰ ਤੇ ਦੇਖਦੇ ਹਾਂ। ਔਰ ਉਸ ਤੋਂ ਪਹਿਲਾਂ ਵੀ ਜਿਹੜੀਆਂ ਜਿਮਨੀ ਚੋਣਾਂ ਹੋਈਆਂ ਨੇ, ਉਹਦੇ ਵਿੱਚ ਵੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਚੰਗਾ ਸੀਟਾਂ ਲਈਆਂ ਨੇ। ਤਾਂ ਉਸ ਹਿਸਾਬ ਦੇ ਨਾਲ ਸਾਡੀ ਜਿਹੜੀ ਤਿਆਰੀ ਆ, ਉਹ 2027 ਦੇ ਲਈ ਲਗਾਤਾਰ ਹੋ ਰਹੀ ਆ। ਔਰ ਜਿੰਨੇ ਵੀ ਕੰਮ ਮਾਨ ਸਰਕਾਰ ਨੇ ਕਰਵਾਏ ਨੇ, ਉਹਨਾਂ ਕੰਮਾਂ ਦੇ ਕਰਕੇ ਹੀ ਇਹ ਸੀਟਾਂ ਜਿਹੜੀਆਂ ਨੇ ਲਗਾਤਾਰ ਆਮ ਆਦਮੀ ਪਾਰਟੀ ਦੀ ਝੋਲੀ ਵਿੱਚ ਆ ਰਹੀਆਂ ਨੇ। ਔਰ ਉਸ ਤੋਂ ਇਲਾਵਾ ਸਾਡੇ ਇੱਕ ਆਮ ਆਦਮੀ ਪਾਰਟੀ ਪਰਿਵਾਰਕ ਤੌਰ ਤੇ ਹੀ ਕੰਮ ਕਰਨ ਵਾਲੀ ਆ, ਜਿਸ ਦੇ ਆਧਾਰ ਤੇ ਸਾਨੂੰ ਲੱਗਦਾ ਹੈ ਕਿ ਅਸੀਂ ਇੰਨਾ ਕੁ ਜ਼ਿਆਦਾ ਲੋਕਾਂ ਦੇ ਲਈ, ਲੋਕਾਂ ਦੀ ਸੇਵਾ ਦੇ ਲਈ ਆਪਦੇ ਆਪ ਨੂੰ ਤਿਆਰ ਰੱਖਾਂਗੇ ਕਿ 2027 ਦੇ ਵਿੱਚ ਆਮ ਆਦਮੀ ਪਾਰਟੀ ਦੇ ਕੀਤੇ ਹੋਏ ਕੰਮਾਂ ਨੂੰ ਦੇਖ ਕੇ ਜੋ ਵੀ ਵੋਟ ਆ, ਔਰ ਜਿਸ ਤਰ੍ਹਾਂ 2022 ਦੇ ਵਿੱਚ ਇੱਕ ਵੱਡਾ ਬਹੁਮਤ ਸਾਡੇ ਹੱਕ ਵਿੱਚ ਆਇਆ ਸੀ, 2027 ਦੇ ਵਿੱਚ ਵੀ ਸਾਨੂੰ ਉਸੇ ਚੀਜ਼ ਨੂੰ ਹੀ ਅਸੀਂ ਆਪਦੀ ਤਿਆਰੀ ਦੇ ਯੋਗ ਤੇ ਵੇਖਦੇ ਹਾਂ ਤੇ ਕੋਸ਼ਿਸ਼ ਇਹੀ ਆ ਕਿ ਅਸੀਂ ਉਸੇ ਬਹੁਮਤ ਨਾਲ 2027 ਵੀ ਜਿੱਤੀਏ।